ਅੱਜ ਪੰਜਾਬ ਦੇ ਵਿੱਚ ਡਰੱਗ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈ, ਪੰਜਾਬ ਦੇ ਵਿੱਚ ਲੋਕੀ ਫਿਰੌਤੀਆਂ ਮੰਗੇ ਕਰਦੇ ਨੇ, ਰੋਜ਼ ਮਰਡਰ ਹੋਏ ਕਰਦੇ ਨੇ, ਪੰਜਾਬ ਦੇ ਵਿੱਚੋਂ ਇੰਡਸਟਰੀ ਨੱਠੇ ਕਰਦੀ ਹੈ।
ਇਹਦੇ ਪਿੱਛੇ ਕੀ ਕਾਰਨ ਹੈ? ਇੰਡੀਪੈਂਡੈਂਟ ਤੇ ਕਿਉਂ ਜ਼ੋਰ ਦੇ ਰਹੇ ਹੋ ਤੁਸੀਂ?
ਕਿਉਂਕਿ ਬਾਕੀਆਂ ਨੇ ਸਾਰਿਆਂ ਨੇ, ਪੰਜਾਬ ਨੇ ਉਹਨਾਂ ਦੀ ਸਰਕਾਰਾਂ ਦੇਖ ਚੁੱਕੇ ਨੇ ਔਰ ਲੋਕਾਂ ਦੀ ਐਕਸਪੈਕਟੇਸ਼ਨ ਤੱਕ ਕੋਈ ਸਰਕਾਰ ਨਹੀਂ ਆਈ।
ਪੰਜਾਬ ਨਾਲ ਹੀ ਵਿਤਕਰਾ ਕਿਉਂ ਰਹਿਣਾ ਜੀ? ਇਹ ਪੰਜਾਬ ਦੇ ਵੀ ਤਾਂ ਕਿਸਾਨ ਕਿਸਾਨ ਹੀ ਹੈ ਨਾ।
ਬੀਜੇਪੀ ਰੂਲ ਸਟੇਟ ਰਹੀਆਂ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਬੜੀ ਜ਼ਿਆਦਾ ਸਟੇਟਸ ਨੇ ਸਪੋਰਟ ਦਿੱਤੀ। ਸੈਂਟਰ ਦੀ ਮਦਦ ਤੇ ਆਏ ਕਰਦੀ ਹੈ, ਪਰ ਉਹਨਾਂ ਲੱਗਿਆ ਕਿ ਸਟੇਟਸ ਨੇ ਐਡੀਸ਼ਨਲ ਸਪੋਰਟ ਦਿੱਤੀ, ਜਿਹਦੇ ਨਾਲ ਉਹ ਕੰਪੀਟੀਸ਼ਨ ਦੇ ਵਿੱਚ ਆਏ, ਉਹਨਾਂ ਦੀ ਮਤਲਬ ਇਕਾਨਮੀ ਵਧੀ। ਤਾਂ ਜ਼ਰੂਰ ਅਗਰ ਇੱਥੇ ਬੀਜੇਪੀ ਦੀ ਸਰਕਾਰ ਆਏਗੀ, ਅਸੀਂ ਸਟੇਟ ਦੀ ਤਰਫ ਉਹਨਾਂ ਨੂੰ।
ਕਿਸਾਨ ਅੱਜ ਵੀ ਕੇਂਦਰ ਦੇ ਖਿਲਾਫ ਅ, ਜਿਹੜਾ ਹੈਗਾ ਪ੍ਰਦਰਸ਼ਨ ਕਰ ਰਹੇ ਆ, ਅੱਜ ਵੀ ਧਰਨਿਆਂ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ।
ਨਹੀਂ, ਐਸਾ ਹੈ ਕਿ ਇਹ ਕਾਂਗਰਸ ਹੈ ਜਾਂ ਦੂਸਰੀ ਪੋਲੀਟੀਕਲ ਪਾਰਟੀਆਂ, ਉਹਨਾਂ ਦਾ ਪੋਲੀਟੀਕਲ ਏਜੰਡਾ ਹੈ।
ਇੰਡਸਟਰੀ ਦੇ ਲਈ ਖਾਸ ਚਰਚਾ ਹੁੰਦੀ ਹੈਗੀ ਹੈ ਕਿ ਜੀਐਸਟੀ ਦੀਆਂ ਤੁਸੀਂ ਸ- ਜਿਹੜੀਆਂ ਪੈਕੇਜੇਸ ਰੋਕ ਰੱਖੇ ਹੈਗੇ ਆ, ਪੰਜਾਬ ਦਾ ਜੋ ਬਣਦੇ ਅਧਿਕਾਰ ਹੈ ਉਹ ਪੰਜਾਬ ਨੂੰ ਨਹੀਂ ਮਿਲ ਰਹੇ।
ਇਹ ਸਟੇਟ ਗਵਰਨਮੈਂਟ ਦੀ ਮਿਸਮੈਨੇਜਮੈਂਟ ਹਰ ਜਗ੍ਹਾ।
ਸਤਾਈ ਲਈ ਪੰਜਾਬ ਨੂੰ ਬੀਜੇਪੀ ਕੀ ਦੇਗੀ, ਕੀ ਲੋਕਾਂ ਦੇ ਵਿੱਚ ਲੈ ਕੇ ਜਾਏਗੀ, ਕੀ ਏਜੰਡਾ ਰੱਖੇਗੀ, ਕੀ ਪਾਲਿਸੀਜ਼ ਲੈ ਕੇ ਜਾਏਗੀ?
ਡਟ ਕੇ ਤਿਆਰੀ ਕਰੇ ਕਰਦੀ ਹੈ ਕਿ ਸਤਾਈ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਾਂਗੇ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਂਗੇ ਅਸੀਂ, ਪੰਜਾਬ ਦੇ ਵਿੱਚ ਸ਼ਾਂਤੀ ਆਏਗੀ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲਿਆਵਾਂਗੇ।
Ludhiana Live ਚ ਸਵਾਗਤ, ਮੈਂ ਕਮਲ ਕਪੂਰ। ਪੰਜਾਬ ਦੇ ਬੀਜੇਪੀ ਪ੍ਰਦੇਸ਼ ਅ, ਪ੍ਰਭਾਰੀ ਨਰਿੰਦਰ ਸਿੰਘ ਰੈਣਾ Ludhiana ਪਹੁੰਚੇ ਹੈਗੇ ਆ, ਖਾਸ ਕਰਕੇ ਪੂਰਵਾਂਚਲ ਭਾਈਚਾਰੇ ਨਾਲ ਮੀਟਿੰਗ ਕੀਤੀ ਹੈ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ। ਸਤਾਈ ਦੀ ਤਿਆਰੀ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਸਤਾਈ ਮਜ਼ਬੂਤੀ ਨਾਲ ਅੱਗੇ ਆਏਗੀ, ਇਕੱਲੀ ਲੜੇਗੀ ਔਰ ਕੀ ਚੋਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ? ਰੈਣਾ ਜੀ ਮੇਰੇ ਨਾਲ ਹੈ, ਗੱਲਬਾਤ ਕਰ ਲੈਂਦੇ ਆ। ਸਰ, ਤੁਹਾਡੇ ਵੱਲੋਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਤਾਂ ਅੱਜ ਪੂਰਵਾਂਚਲ ਭਾਈਚਾਰੇ ਨਾਲ ਕੀ ਗੱਲਬਾਤ ਹੋਈ ਹੈਗੀ ਆ ਔਰ ਕੀ ਰਾਜਨੀਤਿਕ ਸਮੀਕਰਨ ਦੇਖ ਰਹੇ ਹੈਗੇ ਹੋ ਪੰਜਾਬ ਦੇ ਵਿੱਚ ਖਾਸ ਕਰਕੇ?
ਐਸਾ ਹੈ ਕਿ ਪੰਜਾਬ ਦੀ ਬੀਜੇਪੀ ਡਟ ਕੇ ਤਿਆਰੀ ਕਰੇ ਕਰਦੀ ਹੈ ਕਿ ਸਤਾਈ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਾਂਗੇ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਸ ਤਰ੍ਹਾਂ ਲੋਕਾਂ ਦਾ ਰਿਸਪਾਂਸ ਹੈ ਔਰ ਜਿਸ ਤਰ੍ਹਾਂ ਪਾਰਟੀ ਤਿਆਰੀ ਕਰੇ ਕਰਦੀ ਹੈ, ਸਤਾਈ ਦੇ ਵਿੱਚ ਪੰਜਾਬ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਔਰ ਜਿਸ ਤਰ੍ਹਾਂ ਲੋਕ ਰਿਸਪਾਂਸ ਕਰੇ ਕਰਦੇ ਨੇ, ਲੋਕਾਂ ਨੂੰ ਵੀ ਲੱਗੇ ਕਰਦਾ ਹੈ ਕਿ ਜਿੱਥੇ ਜਿੱਥੇ ਜਿਸ ਜਿਸ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਸਟੇਟ ਅੱਗੇ ਵਧੀ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਗੁਜਰਾਤ ਹੈ, ਚਾਹੇ ਉਹ ਯੂਪੀ ਹੈ। ਉੱਥੇ ਲਾਅ ਐਂਡ ਆਰਡਰ ਵੀ ਹੈ, ਉੱਥੇ ਜੌਬ ਓਪਰਚੁਨਿਟੀਜ਼ ਵੀ ਵਧੀਆ, ਉਹ ਸਟੇਟ ਦੇ ਵਿੱਚ ਸ਼ਾਂਤੀ ਵੀ ਆਈ, ਡਿਵੈਲਪਮੈਂਟ ਵੀ ਹੋਈ ਹੈ। ਇਸ ਕਾਰਨ ਪੰਜਾਬ ਵੀ ਜਿਹੜਾ ਮੇਰਾ ਐਕਸ- ਮੈਨੂੰ ਲੱਗੇ ਕਰਦਾ ਹੈ ਇੱਥੇ ਟੂਰਿੰਗ ਕਰਦੇ ਹੋਏ, ਪੰਜਾਬ ਵੀ ਬਦਲਾਵ ਚਾਹੁੰਦਾ ਔਰ ਸਤਾਈ ਦੇ ਵਿੱਚ ਜ਼ਰੂਰ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ।
ਇਹ ਇੰਡੀਪੈਂਡੈਂਟ ਹੋਏਗੀ ਜਾਂ ਫਿਰ ਅਲਾਈਅੰਸ ਦੇ ਵਿੱਚ ਜਾਏਗੀ ਬੀਜੇਪੀ?
ਬਿਲਕੁਲ, ਅਸੀਂ ਇੰਡੀਪੈਂਡੈਂਟ ਇਲੈਕਸ਼ਨ ਲੜਾਂਗੇ।
ਇਹਦੇ ਪਿੱਛੇ ਕੀ ਕਾਰਨ ਹੈ? ਇੰਡੀਪੈਂਡੈਂਟ ਤੇ ਕਿਉਂ ਜ਼ੋਰ ਦੇ ਰਹੇ ਹੋ ਤੁਸੀਂ?
ਕਿਉਂਕਿ ਬਾਕੀਆਂ ਨੇ ਸਾਰਿਆਂ ਨੇ, ਪੰਜਾਬ ਨੇ ਉਹਨਾਂ ਦੀ ਸਰਕਾਰਾਂ ਦੇਖ ਚੁੱਕੇ ਤੇ ਔਰ ਲੋਕਾਂ ਦੀ ਐਕਸਪੈਕਟੇਸ਼ਨ ਤੱਕ ਕੋਈ ਸਰਕਾਰ ਨਹੀਂ ਆਈ। ਔਰ ਜਿੱਥੇ ਜਿੱਥੇ ਸਾਡਾ ਸਰਕਾਰਾਂ ਦਾ ਮਾਡਲ ਦੇਖਿਆ ਉਹਨਾਂ ਨੇ ਕਿ ਜਿਸ ਤਰ੍ਹਾਂ ਜਿਹੜੀ ਮੈਂ ਸਟੇਟਾਂ ਦਾ ਨਾਂ ਲਿਆ ਜਿੱਥੇ BJP ਦੀ ਸਰਕਾਰ ਹੈ, ਲੋਕਾਂ ਨੂੰ ਲੱਗੇ ਕਰਦਾ ਹੈ ਕਿ ਇੱਕ ਚਾਂਸ ਜ਼ਰੂਰ BJP ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਪੰਜਾਬ ਦੀ ਹਾਲਤ ਅੱਛੀ ਨਹੀਂ ਹੈ।
ਹੂੰ ਹੂੰ
ਅੱਜ ਪੰਜਾਬ ਦੇ ਵਿੱਚ ਡਰੱਗ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈ, ਪੰਜਾਬ ਦੇ ਵਿੱਚ ਲੋਕੀ ਫਿਰੌਤੀਆਂ ਮੰਗੇ ਕਰਦੇ ਨੇ, ਰੋਜ਼ ਮਰਡਰ ਹੋਏ ਕਰਦੇ ਨੇ, ਪੰਜਾਬ ਦੇ ਵਿੱਚ ਇੰਡਸਟਰੀ ਨੱਠੇ ਕਰਦੀ ਹੈ, ਪੰਜਾਬ ਦੇ ਵਿੱਚ ਕਰਪਸ਼ਨ ਵਧੇ ਕਰਦੀ ਹੈ। ਔਰ ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਪਿਛਲੇ ਚਾਰ ਸਾਲ ਤੋਂ ਕੋਈ ਵਾਅਦਾ ਨਹੀਂ ਨਿਭਾਇਆ। ਇਸ ਕਾਰਨ BJP ਨੇ ਜਿਹੜੀ ਜਿਹੜੀ ਸਟੇਟ ਦੇ ਵਿੱਚ ਵਾਅਦੇ ਕੀਤੇ, ਚਾਹੇ ਉਹ ਪੰਜ- ਅੱਜ ਤੁਸੀਂ ਹਰਿਆਣਾ ਦੇਖੋ ਕਿ ਅਸੀਂ ਤਰੇਈ ਕਰਾਪਸ ਦੇ ਉੱਪਰ ਉਹਨਾਂ ਨੂੰ ਐਮਐਸਪੀ ਦੇ ਕਰਨੇ ਆ। ਕਈ ਸਟੇਟਾਂ ਦੇ ਵਿੱਚ, ਰਾਜਸਥਾਨ ਹੈ, ਮੱਧ ਪ੍ਰਦੇਸ਼, ਦੂਸਰੀ ਸਟੇਟਾਂ, ਕਿਸਾਨਾਂ ਨੂੰ ਅਸੀਂ ਬੋਨਸ ਦੇ ਕਰਨੇ ਆ। ਇਸ ਕਾਰਨ ਪੰਜਾਬ ਹੁਣ BJP ਵੱਲ ਦੇਖੇ ਕਰਦਾ ਜ਼ਰੂਰ।
ਨਹੀਂ, ਫਿਰ ਪੰਜਾਬ ਨਾਲ ਹੀ ਵਿਤਕਰਾ ਕਿਉਂ ਰੈਣਾ ਜੀ? ਇਹ ਪੰਜਾਬ ਦੇ ਵੀ ਤਾਂ ਕਿਸਾਨ ਕਿਸਾਨ ਹੀ ਹੈ ਨਾ।
ਬਿਲਕੁਲ।
ਉਹਨਾਂ ਦੇ ਤੁਸੀਂ ਬਾਰਾਂ ਸੌ ਪਿੰਡਾਂ ਦੀ ਚਰਚਾ ਕੀਤੀ, ਕਿਆ ਕਿਸਾਨ ਤੁਹਾਡੇ ਨਾਲ ਹੋਣਗੇ ਇਹ ਬਾਰਾਂ ਸੌ ਪਿੰਡਾਂ ਦੇ?
ਬਿਲਕੁਲ ਬਿਲਕੁਲ। ਕਿਸਾਨ ਨੂੰ ਜਿਸ ਤਰ੍ਹਾਂ ਲੱਗੇ ਕਰਦਾ ਕਿ ਜਿੱਥੇ ਜਿੱਥੇ BJP ਰੂਲ ਸਟੇਟ ਰਹੀਆਂ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਬੜੀ ਜ਼ਿਆਦਾ ਸਟੇਟਸ ਨੇ ਸਪੋਰਟਸ ਦਿੱਤੀ। ਸੈਂਟਰ ਦੀ ਮਦਦ ਤੇ ਆਏ ਕਰਦੀ ਹੈ, ਪਰ ਉਹਨਾਂ ਲੱਗਿਆ ਕਿ ਸਟੇਟਸ ਨੇ ਐਡੀਸ਼ਨਲ ਸਪੋਰਟ ਦਿੱਤੀ, ਜਿਹਦੇ ਨਾਲ ਉਹ ਕੰਪੀਟੀਸ਼ਨ ਦੇ ਵਿੱਚ ਆਏ, ਉਹਨਾਂ ਦੀ ਮਤਲਬ ਇਕਾਨਮੀ ਵਧੀ। ਤਾਂ ਜ਼ਰੂਰ ਅਗਰ ਇੱਥੇ BJP ਦੀ ਸਰਕਾਰ ਆਏਗੀ, ਅਸੀਂ ਸਟੇਟ ਦੀ ਤਰਫ ਉਹਨਾਂ ਨੂੰ ਕੰਪਨਸੇਟ।
ਪਰ ਕਿਸਾਨ ਅੱਜ ਵੀ ਕੇਂਦਰ ਦੇ ਖਿਲਾਫ ਅ, ਜਿਹੜਾ ਹੈਗਾ ਪ੍ਰਦਰਸ਼ਨ ਕਰ ਰਹੇ ਆ, ਅੱਜ ਵੀ ਧਰਨਿਆਂ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ।
ਨਹੀਂ, ਐਸਾ ਹੈ ਕਿ ਇਹ ਕਾਂਗਰਸ ਹੈ ਜਾਂ ਦੂਸਰੀ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਦਾ ਪੋਲੀਟੀਕਲ ਏਜੰਡਾ ਹੈ ਔਰ ਉਸ ਪਾਵਰ ਚੋਂ ਬਾਹਰ ਲੈ ਕੇ ਤੁਸੀਂ ਦੇਖਿਆ ਹੀ ਨਾ ਕਿ ਰਵਨੀਤ ਬਿੱਟੂ ਹੋਰਾਂ ਨਾਲ ਕਿੰਨੀ ਭੱਦੀ ਗੱਲ ਕੀਤੀ ਇਹਨੇ ਰਾਹੁਲ ਗਾਂਧੀ ਨੇ।
ਹੂੰ
ਉਹਨਾਂ ਦੀ ਮਾਨਸਿਕਤਾ ਜਿਹੜੀ ਹੈ ਨਾ, ਉਹ ਬੜੀ ਗੰਦੀ। ਉਹ ਇਸ ਤਰ੍ਹਾਂ ਲੱਗੇ ਕਰਦਾ ਕਿ ਇਸ ਦੇਸ਼ ਦੇ ਵਿੱਚ ਆਪੋਜੀਸ਼ਨ ਪੋਲੀਟੀਕਲ ਜੋ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਦੂਸਰੀ ਪੋਲੀਟੀਕਲ ਪਾਰਟੀਆਂ ਨੇ, ਉਹ ਐਨੀਮੀ ਦਾ ਰੋਲ ਪਲੇ ਕਰੇ ਕਰਦੀਆਂ, ਆਪੋਜੀਸ਼ਨ ਦਾ ਰੋਲ ਨਹੀਂ ਪਲੇ ਕਰ।
ਹੂੰ
ਕਿਸ ਤਰ੍ਹਾਂ ਉਹਨਾਂ ਨੇ ਉਹਨੂੰ ਟਾਂਟ ਕੀਤਾ ਜਾਂ ਪਾਰਲੀਮੈਂਟ ਦੇ ਵਿੱਚ ਕੀ ਰੋਲ ਪਲੇ ਕਰੇ ਕਰਦੇ ਨੇ, ਜਾਂ ਫਿਰ ਹਮੇਸ਼ਾ ਸਰਕਾਰ ਦੀ ਜਿਹੜੀਆਂ ਅੱਛੀਆਂ ਚੀਜ਼ਾਂ ਨੇ ਉਹਨਾਂ ਉੱਪਰ ਕੁਐਸਚਨ ਖੜਾ ਕਰੇ, ਉਹ ਉਹ ਕੁਐਸਚਨ ਖੜਾ ਕਰੇ ਕਰਦੇ ਨੇ ਜਿਸ ਤਰ੍ਹਾਂ ਬਾਹਰ ਦੇ ਦੇਸ਼ਾਂ ਦੇ ਵਿੱਚ ਮੁਲਕ ਕੁਐਸਚਨ ਖੜੇ ਕਰੇ ਕਰਦੇ ਨੇ।
ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਪੋਲੀਟੀਕਲ ਪਾਰਟੀਆਂ ਇਸ ਪਾਵਰ 'ਚ ਉਹਨਾਂ ਵਾਸਤੇ ਸੱਤਾ ਮੇਨ ਹੈ ਔਰ ਇਸ ਪਾਵਰ 'ਚੋਂ ਬਾਹਰ ਆਉਣ ਦੇ ਕਾਰਨ ਉਹ ਇੱਕ ਦੇਸ਼ ਦੇ ਵਿੱਚ ਐਨੀਮੀ ਦਾ ਰੋਲ ਪਲੇ ਕਰੇ ਕਰਦੀ ਹੈ।
ਅੱਛਾ, ਰਵਨੀਤ ਸਿੰਘ ਬਿੱਟੂ ਦੀ ਅ, ਤੁਸੀਂ ਗੱਲ ਕੀਤੀ ਹੈ, ਉਹਨਾਂ ਨੂੰ ਓਬਲਾਈਜ਼ ਕਰਨ ਪਿੱਛੇ ਕੀ ਕਾਰਨ ਰਿਹਾ? ਤੁਸੀਂ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾ ਦਿੱਤਾ, ਜਦ ਕਿ ਉਹ Ludhiana 'ਚ ਹੀ ਐਮਪੀ ਦਾ ਇਲੈਕਸ਼ਨ ਹਾਰ ਗਏ।
ਐਸਾ ਕਿ ਉਸ ਪਰਿਵਾਰ ਦਾ ਬੜਾ ਯੋਗਦਾਨ ਹੈ ਔਰ ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ ਨੇ ਇਸ ਪੰਜਾਬ ਨੂੰ ਨਾਰਮਲਸੀ ਦੀ ਤਰਫ ਲਿਆਂਦਾ ਸੀ ਔਰ ਰਵਨੀਤ ਬਿੱਟੂ ਜੀ ਦਾ ਵੀ ਜਿਹੜਾ ਪਿੱਛੇ ਰੋਲ ਰਿਹਾ ਤੁਸੀਂ ਦੇਖਿਆ, ਉਹਨਾਂ ਨੇ BJP ਜੁਆਇਨ ਕੀਤੀ ਔਰ ਉਹਨਾਂ ਨੂੰ ਸੈਂਟਰ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਉਹਨਾਂ ਨੂੰ ਮਿਨਿਸਟਰ ਬਣਾ ਦਿੱਤਾ।
ਅੱਛਾ, ਇੰਡਸਟਰੀ ਦੇ ਲਈ ਖਾਸ ਚਰਚਾ ਹੁੰਦੀ ਹੈਗੀ ਹੈ ਕਿ ਜੀਐਸਟੀ ਦੀਆਂ ਤੁਸੀਂ ਸ- ਅ, ਜਿਹੜੀਆਂ ਪੈਕੇजेस ਰੋਕ ਰੱਖੇ ਹੈਗੇ ਆ, ਪੰਜਾਬ ਦਾ ਜੋ ਬਣਦੇ ਅਧਿਕਾਰ ਹੈ ਉਹ ਪੰਜਾਬ ਨੂੰ ਨਹੀਂ ਮਿਲ ਰਹੇ, ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਬਾਰ-ਬਾਰ ਬੋਲਦੇ ਹੋਏ ਸੁਣਿਆ ਹੋਵੇਗਾ, ਤੇ ਫਿਰ ਪੰਜਾਬ ਦੀ ਇਕਨੋਮੀ ਨੂੰ ਤਾਂ ਕੇਂਦਰ ਹੀ ਰੋਕ ਰਹੀ ਹੈਗੀ।
ਐਸਾ ਕਿ ਇਹ ਸਟੇਟ ਗਵਰਨਮੈਂਟ ਦੀ ਮਿਸਮੈਨੇਜਮੈਂਟ ਹਰ ਜਗ੍ਹਾ।
ਇਹਨਾਂ ਆਪ ਬਿਲਕੁਲ ਆਪਣੀ ਰਿਸਪਾਂਸਿਬਿਲਟੀ ਨਿਭਾਉਣ ਤੋਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਫੰਡ ਸ਼ਫਲ ਹੁੰਦੇ ਆ।
ਮੈਂ ਕੱਲ ਕਿਸੇ ਦੇ ਕੋਲ ਬੈਠੇ ਦਾ ਸੀ, ਉਹਨੇ ਸੁਣਾਇਆ ਕਿ ਬਾਈ ਮੈਂ ਪੰਜਾਬ ਦੇ ਵਿੱਚ ਆਰਟੀਆਈ ਪਾਈ ਹੈ। ਮੈਂ ਫਿਰ ਕਹਿਣ ਲੱਗੇ ਜੀ ਇਹਨਾਂ ਨੇ ਅਪਰੋਕਸੀਮੇਟਲੀ ਉਨਤਾਲੀ ਸੌ ਕਰੋੜ ਰੁਪਏ ਦੀ ਐਡ ਦਿੱਤੀ ਹੈ, ਉਨਤਾਲੀ ਸੌ ਕਰੋੜ ਦੀ। ਉਹਦੇ ਵਿੱਚੋਂ ਅੱਸੀ ਪਰਸੈਂਟ ਐਡ ਯੂਨੀਪੋਲਾਂ ਉੱਪਰ ਲਾਈ। ਕਿਹੜੀ ਐਡ? ਤੁਸੀਂ ਦੇਖ ਲਓ ਨਾ ਕਿੱਥੇ ਪੈਸਾ ਜਾਏਗਾ। ਇਹ ਸਰਕਾਰ ਲੁੱਟੇ ਕਰਦੀ ਹੈ, ਕਰਪਸ਼ਨ ਵਧੀ ਦੀ ਹੈ, ਆਪਣੇ ਵਾਅਦੇ ਨੇ ਨਹੀਂ ਨਿਭਾ ਰਹੀ, ਉਹ ਲੋਕ ਇਹਨੂੰ ਸਮਝੇ।
ਅੱਛਾ, ਬਸ ਇਹ ਆਖਰੀ ਸਵਾਲ ਹੈ ਰੈਣਾ ਜੀ, ਸਤਾਈ ਲਈ ਪੰਜਾਬ ਨੂੰ ਬੀਜੇਪੀ ਕੀ ਦੇਗੀ, ਕੀ ਲੋਕਾਂ ਦੇ ਵਿੱਚ ਲੈ ਕੇ ਜਾਏਗੀ, ਕੀ ਏਜੰਡਾ ਰੱਖੇਗੀ, ਕੀ ਪਾਲਿਸੀਜ਼ ਲੈ ਕੇ ਜਾਏਗੀ? ਔਰ ਖਾਸ ਕਰਕੇ ਪੰਜਾਬ ਦੀ, ਤੁਸੀਂ ਬਾਕੀ ਸਟੇਟਾਂ ਦਾ, ਹਰ ਸਟੇਟ ਦਾ ਆਪਣਾ ਆਪਣਾ ਇੱਕ ਹਨਾ ਜ਼ਰੂਰਤ ਹੁੰਦੀ ਹੈ, ਨੀਡ ਹੁੰਦੀ ਹੈ। ਪੰਜਾਬ ਲੈਂਡਲੌਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਹਾਲਾਂਕਿ ਹਲਵਾਰਾ ਏਅਰਪੋਰਟ ਮਿਲਿਆ।
ਐਸਾ ਕਿ
ਪੰਜਾਬ ਲਈ ਕੀ ਖਾਸ ਰਹੇਗਾ?
ਐਸਾ ਹੈ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣੇਗੀ, ਪੰਜਾਬ ਦੇ ਵਿੱਚ ਲਾ ਐਂਡ ਆਰਡਰ ਨੂੰ ਮੇਨਟੇਨ ਕਰਾਂਗੇ ਅਸੀਂ, ਪੰਜਾਬ ਦੇ ਵਿੱਚ ਸ਼ਾਂਤੀ ਆਏਗੀ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲਿਆਵਾਂਗੇ। ਜਦੋਂ ਇੰਡਸਟਰੀ ਆਏਗੀ ਤਾਂ ਰੋਜ਼ਗਾਰ ਆਏਗਾ, ਪੰਜਾਬ ਦੀ ਡਿਵੈਲਪਮੈਂਟ ਕਰਾਂਗੇ।
ਕਿਸਾਨੀ ਨੂੰ ਕਿਸਾਨੀ ਨੂੰ ਕਿਸਾਨੀ ਨੂੰ ਸਪੋਰਟ ਹੋਏਗੀ ਕਿਤੇ?
ਪੰਜਾਬ
ਉਹ ਜਿਹੜੀ ਵਰਲਡ ਟ੍ਰੇਡ ਜਿਹੜੀ ਡੀਲ ਹੋ ਰਹੀ ਹੈਗੀ ਆ, ਉਹ ਆੜੇ ਨਹੀਂ ਆਏਗੀ? ਕਿਸਾਨਾਂ ਤੋਂ ਆਪਾਂ ਅ, ਜਿਹੜੇ ਆ ਉਹਨਾਂ ਦੀਆਂ ਜਿੰਸਾਂ ਖੋਲੀਆਂ, ਹੁਣ ਦੁੱਧ ਦਹੀਂ ਬਣਾ ਖੋਲੀਏ ਕਿਤੇ ਆਪਾਂ?
ਐਸਾ ਹੈ ਕਿ ਜਿਹੜੀ ਸਾਡੀ ਯੂਰਪੀਅਨ ਯੂਨੀਅਨ ਦੇ ਨਾਲ ਡੀਲ ਹੋਈ ਹੈ, ਉਹਨੂੰ ਤੁਸੀਂ ਪੜ੍ਹਿਓ ਕੀ ਡੀਲ ਹੈ। ਉਹਦੇ ਚ ਐਗਰੀਕਲਚਰ ਨੂੰ, ਡੇਅਰੀ ਨੂੰ ਬਾਹਰ ਰੱਖਿਆ ਗਿਆ ਹੈ, ਨੰਬਰ ਇੱਕ। ਜਿਹੜੀ ਯੂਐਸ ਨਾਲ ਡੀਲ ਹੋਈ ਹੈ, ਉਹਦੇ ਵਿੱਚ ਵੀ ਐਗਰੀਕਲਚਰ ਨੂੰ, ਡੇਅਰੀ ਨੂੰ ਬਾਹਰ ਰੱਖਿਆ ਗਿਆ ਹੈ।
ਫਿਰ ਅਮਰੀਕਾ ਦੀ ਫਾਈਨਾਂਸ ਸੈਕਟਰੀ ਕਿਉਂ ਆ ਕੇ ਅ, ਜਿਹੜੇ ਨਿੱਜੀ ਚੈਨਲ ਨੇ ਉਹਨਾਂ ਨੂੰ ਬਾਰ-ਬਾਰ ਇੰਟਰਵਿਊ ਦੇ ਰਿਹਾ ਕਿ ਇਹ ਸਾਰਾ ਕੁਝ ਇਨਕਲੂਡ ਹੈਗਾ?
ਐਸਾ ਕਿ ਜਿਹੜਾ ਐਗਰੀਮੈਂਟ ਤੇ ਤੁਹਾਨੂੰ ਵਿਸ਼ਵਾਸ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਉੱਪਰ ਵਿਸ਼ਵਾਸ ਹੈ, ਦੇਸ਼ ਦੇ ਜਿਹੜੇ ਸਾਡੇ ਮਿਨਿਸਟਰ ਉਹਨਾਂ ਪਿਊਸ਼ ਗੋਇਲ ਉਹਨਾਂ ਉੱਪਰ ਵਿਸ਼ਵਾਸ ਜਾਂ ਅਮਰੀਕਾ ਉੱਪਰ ਵਿਸ਼ਵਾਸ ਹੈ? ਇਹ ਸ- ਇਹ ਸਾਡੀ ਮਾਨਸਿਕਤਾ ਬਦਲੇ ਕਰਦੀ ਹੈ। ਇਹ ਕਾਂਗਰਸੀਆਂ ਦੀ ਸੋਚ ਹੈ ਕਿ ਦੇਸ਼ ਨੂੰ ਗੁੰਮਰਾਹ ਕਰਨਾ ਔਰ ਦੇਸ਼ ਅੱਗੇ ਵਧੇ ਕਰਦਾ, ਉਹਨਾਂ ਨੂੰ ਅੱਛਾ ਨਹੀਂ ਲੱਗਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਰੈਨਾ ਜੀ ਨੇ ਪਾਲਿਸੀਜ਼ ਵਗੈਰੇ ਅ, ਜਿਹੜੀ ਹੈ ਚਰਚਾ ਕੀਤੀ ਹੈਗੀ ਹੈ, ਪਰ ਪੰਜਾਬ ਨੂੰ ਕੀ ਮਿਲੇਗਾ? ਔਰ ਸਭ ਤੋਂ ਬੜੀ ਗੱਲ ਹੈ ਕਿ ਪੰਜਾਬ ਦੇ ਵਪਾਰੀ, ਇੰਡਸਟਰੀਜ਼ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਕਿਸਾਨੀ ਦੀ ਗੱਲ ਕਰ ਲਈਏ, ਬਾਰਾਂ ਸੌ ਪਿੰਡਾਂ ਨੂੰ ਨਾ ਭੁੱਲੀਏ। ਅਗਰ ਬੀਜੇਪੀ ਇਹਨਾਂ ਬਾਰਾਂ ਸੌ ਪਿੰਡਾਂ ਤੱਕ ਅਪਰੋਚ ਬਣਾਏਗੀ ਤਾਂ ਸ਼ਾਇਦ ਸਤਾਈ ਦੀ ਜੰਗ ਲੜਨੀ ਆਸਾਨ ਹੋ ਜਾਏਗੀ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.